ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਸਾਲ ਦਾ ਸਭ ਤੋਂ ਪਹਿਲਾ ਅਤੇ ਭਿਅੰਕਰ suraj grhian ਉਨੱਤੀ ਮਾਰਚ ਨੂੰ ਲੱਗਣ ਜਾ ਰਿਹਾ ਹੈ। ਦੋਸਤੋ, ਇਹ suraj grhian ਕਈ ਰਾਸ਼ੀਆਂ ਤੇ ਭਿਅੰਕਰ ਪ੍ਰਭਾਵ ਪਾਉਣ ਵਾਲਾ ਹੈ, ਕਿਉਂਕਿ ਇਹ suraj grhian ਬਹੁਤ ਹੀ ਵੱਡਾ ਹੋਣ ਵਾਲਾ ਹੈ। ਇਹ ਸ਼ਨੀਵਾਰ ਦੇ ਦਿਨ ਲੱਗਣ ਜਾ ਰਿਹਾ ਹੈ, ਜਿਸ ਕਰਕੇ ਭਗਵਾਨ ਸ਼ਨੀਦੇਵ ਕਈ ਰਾਸ਼ੀਆਂ ਤੇ ਭਿਅੰਕਰ ਪ੍ਰਭਾਵ ਪਾਉਣ ਵਾਲੇ ਹਨ। ਉੱਥੇ ਹੀ ਕਈ ਰਾਸ਼ੀਆਂ ਇੱਦਾਂ ਦੀਆਂ ਹਨ ਜਿਨ੍ਹਾਂ ਦੀ suraj grhian ਤੋਂ ਬਾਅਦ ਕਿਸਮਤ ਚਮਕਣ ਵਾਲੀ ਹੈ, ਉਹਨਾਂ ਦੀ ਲੋਟਰੀ ਲੱਗਣ ਵਾਲੀ ਹੈ। ਆਖਰ ਕਿਹੜੀਆਂ ਹਨ ਉਹ ਰਾਸ਼ੀਆਂ ਜਿਨ੍ਹਾਂ ਦਾ ਭਾਗ ਉਦੇ ਹੋਣ ਵਾਲਾ ਹੈ? ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਵਿਸਤਾਰ ਦੇ ਨਾਲ ਦੱਸਾਂਗੇ ਅਤੇ ਨਾਲ ਇਹ ਵੀ ਦੱਸਾਂਗੇ ਕਿ suraj grhian Bharat ਦੇ ਵਿੱਚ ਦਿਖਾਈ ਦੇਵੇਗਾ, ਜੇ ਵਿਖਾਈ ਵੀ ਦੇਵੇਗਾ ਤੇ ਕਿੱਥੇ-ਕਿੱਥੇ ਵਿਖਾਈ ਦੇਵੇਗਾ, ਇਸ ਦਾ ਸੂਤਕ ਸਮਾਂ ਕੀ ਹੋਵੇਗਾ ਤੇ ਇਸ ਦੌਰਾਨ ਉਹ ਕਿਹੜੀਆਂ-ਕਿਹੜੀਆਂ ਰਾਸ਼ੀਆਂ ਹਨ ਜਿਨ੍ਹਾਂ ਨੂੰ ਤੁਸੀਂ ਕੁਝ ਪਰਹੇਜ਼ ਕਰਨੇ ਹਨ ਅਤੇ ਜਿਨ੍ਹਾਂ ਨੂੰ ਤੁਸੀਂ ਨਹੀਂ, ਇਸ ਦਾ ਸੂਤਕ ਸਮਾਂ ਕੀ ਹੋਵੇਗਾ, ਇਸ ਦੌਰਾਨ ਉਹ ਕਿਹੜੇ-ਕਿਹੜੇ ਕੰਮ ਹਨ ਜਿਨ੍ਹਾਂ ਨੂੰ ਤੁਸੀਂ ਨਹੀਂ ਕਰਨਾ ਤੇ ਗਰਭਵਤੀ ਔਰਤਾਂ ਨੇ ਕਿਹੜੀਆਂ ਸਾਵਧਾਨੀਆਂ ਰੱਖਣੀਆਂ ਹਨ। ਤੁਹਾਨੂੰ ਇਸ ਦੇ ਬਾਰੇ ਪੂਰਾ ਵਿਸਤਾਰ ਦੇ ਨਾਲ ਇਸ ਵੀਡੀਓ ਦੇ ਵਿੱਚ ਦੱਸਾਂਗੇ। ਦੋਸਤੋ, ਇਸ ਲਈ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। suraj grhian ਦੇ ਅਨੁਸਾਰ ਦੇਸ਼ ਦੇ ਵਿੱਚ ਕਾਫੀ ਜ਼ਿਆਦਾ ਪ੍ਰਭਾਵ ਦੇਖਣ ਨੂੰ ਮਿਲੇਗਾ, ਜਿਵੇਂ ਕਿ ਤੂਫਾਨ, ਭੂਕੰਪ। ਤੇ ਮਾਰਚ ਨੂੰ ਲੱਗਣ ਵਾਲਾ suraj grhian ਕਦੋਂ, ਕਿੱਥੇ, ਇਸ ਦਾ ਸੂਤਕ ਕਾਲ ਕੀ ਹੋਵੇਗਾ, ਇਸ ਤੋਂ ਇਲਾਵਾ ਕਿਹੜੀਆਂ ਹਨ ਉਹ ਭਾਗਸ਼ਾਲੀ ਰਾਸ਼ੀਆਂ, ਕਿਸ ਤਰ੍ਹਾਂ ਪ੍ਰਭਾਵ ਤੁਹਾਡੇ ਤੇ ਪਵੇਗਾ, ਉਹਨਾਂ ਦੇ ਬਾਰੇ ਵਿਸਤਾਰ ਦੇ ਨਾਲ ਦੱਸਾਂਗੇ। ਦੋਸਤੋ, ਚੰਦਰ ਗ੍ਰਹਿਣ ਤੋਂ ਬਾਅਦ suraj grhian ਦਾ ਪਹਿਲਾ suraj grhian, ਪਹਿਲਾ ਗ੍ਰਹਿ ਉਨੱਤੀ ਮਾਰਚ ਨੂੰ ਲੱਗਣ ਜਾ ਰਿਹਾ ਹੈ। ਇਹ ਸਾਲ ਦਾ ਪਹਿਲਾ suraj grhian ਹੋਵੇਗਾ। ਜੋਤਿਸ਼ ਸ਼ਾਸਤਰ ਦੇ ਵਿੱਚ ਗ੍ਰਹਿਣ ਦਾ ਵਿਸ਼ੇਸ਼ ਮਹੱਤਵ ਹੁੰਦਾ ਹੈ। ਹਿੰਦੂ ਧਰਮ ਦੇ ਵਿੱਚ ਇਸ ਨੂੰ ਸ਼ੁਭ ਨਹੀਂ ਮੰਨਿਆ ਜਾਂਦਾ। ਭਾਰਤ ਵਿੱਚ ਇਸ ਦਾ ਅਸਰ ਨਹੀਂ ਹੋਵੇਗਾ, ਕੁਝ ਰਾਸ਼ੀਆਂ ਤੇ ਇਸ ਦਾ ਅਸਰ ਪੈ ਸਕਦਾ ਹੈ। ਸੂਤਕ ਕਾਲ ਦੇ ਵਿੱਚ ਜੋ ਵਿਅਕਤੀ ਜਾਂ ਬੱਚੇ ਅਵਸਥਾ ਦੇ ਵਿੱਚ ਪਾਏ ਗਏ ਹਨ, ਇਹਨਾਂ ਨੂੰ ਛੱਡ ਕੇ ਕਿਸੇ ਨੂੰ ਭੋਜਨ ਨਹੀਂ ਕਰਨਾ ਚਾਹੀਦਾ। ਜੇ ਖਾਣਾ ਹੈ ਤਾਂ ਖਾਣੇ ਦੇ ਵਿੱਚ ਤੁਲਸੀ ਦੇ ਪੱਤੇ ਰੱਖ ਲਵੋ। ਗਰਭਵਤੀ ਔਰਤਾਂ ਨੂੰ ਕੁਝ ਵੀ ਸੇਵਨ ਨਹੀਂ ਕਰਨਾ ਚਾਹੀਦਾ, ਘਰ ਤੋਂ ਬਾਹਰ ਨਹੀਂ ਨਿਕਲਣਾ ਚਾਹੀਦਾ, ਯਾਨੀ ਕਿ ਜਦੋਂ ਗ੍ਰਹਿਣ ਲੱਗਣ ਜਾ ਰਿਹਾ ਹੈ ਘਰੋਂ ਬਾਹਰ ਨਾ ਨਿਕਲੋ। ਇਥੋਂ ਤੱਕ ਕਿ ਘਰ ਦੀ ਦਹਿਲੀਜ਼ ਵੀ ਨਹੀਂ ਟੱਪਣੀ ਚਾਹੀਦੀ। ਨਾਲ ਹੀ ਤਾਂ ਅਸੀਂ ਗ੍ਰਹਿਣ ਦੇ ਵਿੱਚ ਨਾ ਤਾਂ ਭੋਜਨ ਕਰਨਾ ਹੈ ਤੇ ਨਾ ਹੀ ਸੌਣਾ ਹੈ। ਗ੍ਰਹਿਣ ਕਾਲ ਦੇ ਵਿੱਚ ਤੁਹਾਨੂੰ ਕਾਫੀ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਹਨ। ਸੂਤਕ ਕਾਲ ਦੇ ਵਿੱਚ ਪੂਜਾ ਪਾਠ ਅਤੇ ਦੇਵੀ ਦੇਵਤਿਆਂ ਦੀ ਪੂਜਾ ਵਰਜਿਤ ਹੈ। ਕੋਈ ਵੀ ਸ਼ੁਭ ਕੰਮ ਬਿਲਕੁਲ ਨਾ ਕਰੋ। ਤੁਹਾਨੂੰ ਮਹੱਤਵਪੂਰਨ ਮੰਤਰਾਂ ਦਾ ਵੀ ਜਾਪ ਕਰਨਾ ਚਾਹੀਦਾ ਹੈ।
ਜਿਵੇਂ ਕਿ ਓਮ ਨਮः ਸ਼ਿਵਾਏ, ਇਸ ਦਾ ਮੰਤਰ ਦਾ ਜਾਪ ਕਰੋ, ਇਸ ਨਾਲ ਕਾਫੀ ਫਾਇਦਾ ਹੋਵੇਗਾ। ਚਲੋ ਜਾਣ ਲੈਂਦੇ ਹਾਂ suraj grhian ਦੇ ਅਨੁਸਾਰ ਕਿਹੜੀਆਂ-ਕਿਹੜੀਆਂ ਗਲਤੀਆਂ ਨਹੀਂ ਕਰਨੀਆਂ ਚਾਹੀਦੀਆਂ। suraj grhian ਦੇ ਸਮੇਂ ਘਰੋਂ ਬਾਹਰ ਨਿਕਲਦੇ ਸਮੇਂ ਗ੍ਰਹਿਣ ਨੂੰ ਅੱਖਾਂ ਦੇ ਨਾਲ ਨਾ ਦੇਖੋ। ਰਸੋਈ ਗ੍ਰਹਿਣ ਤੇ ਸਬਜ਼ੀ ਰਸੋਈ ਵਿੱਚ ਕੋਈ ਵੀ ਕੰਮ ਨਾ ਕਰੋ। ਗ੍ਰਹਿਣ ਦੇ ਦੌਰਾਨ ਸਬਜ਼ੀ ਵਗੈਰਾ ਨਾ ਬਣਾਓ, ਰਸੋਈ ਦੇ ਵਿੱਚ ਕੋਈ ਵੀ ਕੰਮ ਨਾ ਕਰੋ। ਗ੍ਰਹਿਣ ਦੇ ਸਮੇਂ ਸੂਈ ਧਾਗਾ ਨਾ ਪਾਓ, ਕੁਝ ਕੱਟਣਾ ਜਾਂ ਛਿੱਲਣਾ ਇਸ ਤਰ੍ਹਾਂ ਦਾ ਕੋਈ ਵੀ ਕੰਮ ਨਾ ਕਰੋ। ਸੂਰਜ ਦੇਵਤਾ ਮੰਤਰਾਂ ਦਾ ਜਾਪ ਉਚਾਰਨ ਕਰੋ। ਇਹ ਗ੍ਰਹਿਣ ਸਾਡੇ ਦੇਸ਼ ਦੇ ਲਈ ਕਾਫੀ ਮਹੱਤਵਪੂਰਨ ਰਹਿਣ ਵਾਲਾ ਹੈ। ਦੋਸਤੋ, ਹੁਣ ਗੱਲ ਕਰ ਲੈਂਦੇ ਹਾਂ ਜੀ suraj grhian ਤੋਂ ਬਾਅਦ ਮਾਲਾ ਮਾਲ ਹੋਣ ਵਾਲੀਆਂ ਰਾਸ਼ੀਆਂ ਦੇ ਬਾਰੇ। ਸਭ ਤੋਂ ਪਹਿਲੀ ਰਾਸ਼ੀ ਹੈ ਜੀ ਵ੍ਰਿਸ਼ਕ ਰਾਸ਼ੀ। ਤੁਹਾਡੇ ਲਈ suraj grhian ਬੜਾ ਹੀ ਮਹੱਤਵਪੂਰਨ ਰਹਿਣ ਵਾਲਾ ਹੈ। ਇੰਨਾ ਸ਼ੁਭ ਪਰਿਣਾਮ ਪ੍ਰਾਪਤ ਹੋਵੇਗਾ ਕਿ suraj grhian ਤੁਹਾਡੀ ਧਨ ਦੀ ਆਯੂ ਨੂੰ ਵਧਾ ਸਕਦਾ ਹੈ। ਤੁਹਾਨੂੰ ਕਈ ਸਾਵਧਾਨੀਆਂ ਵੀ ਵਰਤਣੀਆਂ ਹਨ। ਆਏ ਦੇ ਨਵੇਂ-ਨਵੇਂ ਅਵਸਰ ਪ੍ਰਾਪਤ ਹੋਣਗੇ। ਤੁਹਾਡੇ ਲਈ ਸਮਾਂ ਬਹੁਤ ਹੀ ਬਿਹਤਰੀਨ ਰਹੇਗਾ। ਆਰਥਿਕ ਸਥਿਤੀ ਮਜ਼ਬੂਤ ਹੋਵੇਗੀ। ਲੋਕਾਂ ਦੇ ਨਾਲ ਤੁਹਾਡਾ ਮੇਲ ਮਿਲਾਪ ਹੋਵੇਗਾ। ਲੋਕਾਂ ਦੇ ਪ੍ਰਤੀ ਤੁਹਾਨੂੰ ਖੁਸ਼ੀਆਂ ਪ੍ਰਾਪਤ ਹੋਣਗੀਆਂ, ਸਹਿਯੋਗ ਵੀ ਪ੍ਰਾਪਤ ਹੋਵੇਗਾ। ਦੋਸਤੋ, ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਜੇਕਰ ਤੁਸੀਂ ਨਿਵੇਸ਼ ਕਰਨਾ ਚਾਹੁੰਦੇ ਹੋ ਤਾਂ ਸਮਾਂ ਚੰਗਾ ਹੈ, ਸਫਲਤਾ ਦਿਲਵਾਉਣ ਵਾਲਾ ਹੈ। ਕਿਹਾ ਜਾ ਸਕਦਾ ਹੈ ਕਿ ਤੁਹਾਨੂੰ ਧਨ ਦੌਲਤ ਦੀ ਪ੍ਰਾਪਤੀ ਹੋਵੇਗੀ। ਤੁਸੀਂ ਕੋਈ ਸ਼ੁਭ ਕੰਮ ਕਰਨ ਦੀ ਕੋਸ਼ਿਸ਼ ਵੀ ਕਰ ਸਕਦੇ ਹੋ। ਤੁਹਾਡੀ ਕੋਸ਼ਿਸ਼ ਨੂੰ ਰੰਗ ਲੱਗੇਗਾ, ਤੁਹਾਡੀ ਪ੍ਰਸ਼ੰਸਾ ਹੋਵੇਗੀ। ਤੁਸੀਂ ਆਪਣੇ ਪੁਰਾਣੇ ਦੋਸਤਾਂ ਨੂੰ ਮਿਲ ਸਕਦੇ ਹੋ। ਦੋਸਤੋ, ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਬੈਂਕ ਤੋਂ ਲੋਨ ਮਿਲ ਸਕਦਾ ਹੈ। ਤੁਸੀਂ ਆਪਣੀ ਸਿਹਤ ਦਾ ਵਿਸ਼ੇਸ਼ ਧਿਆਨ ਰੱਖੋ। ਅੱਜ ਦੇ ਨਵੇਂ-ਨਵੇਂ ਸਰੋਤ ਵੀ ਸਾਹਮਣੇ ਆ ਸਕਦੇ ਹਨ। ਤੁਹਾਨੂੰ ਜ਼ਮੀਨ ਜਾਇਦਾਦ ਦੇ ਨਾਲ ਜੁੜੇ ਮਾਮਲਿਆਂ ਦੇ ਵਿੱਚ ਫੈਸਲਾ ਤੁਹਾਡੇ ਪੱਖ ਦੇ ਵਿੱਚ ਹੋਵੇਗਾ। ਤੁਹਾਡੀ ਆਰਥਿਕ ਸਥਿਤੀ ਮਜ਼ਬੂਤ ਹੋਵੇਗੀ। ਰਾਜਨੀਤੀ ਦੇ ਨਾਲ ਜੁੜੇ ਲੋਕਾਂ ਨੂੰ ਲਾਭ ਪ੍ਰਾਪਤ ਹੋਵੇਗਾ। ਉੱਚ ਪਦਵੀ ਦੀ ਪ੍ਰਾਪਤੀ ਹੋਵੇਗੀ। ਤੁਹਾਨੂੰ ਕਿਸੇ ਪ੍ਰਾਪਰਟੀ ਦੇ ਵਿੱਚ ਪ੍ਰਸ਼ੰਸਾ ਪ੍ਰਾਪਤ ਹੋਵੇਗੀ। ਨਾਲ ਹੀ ਨਾਲ ਨਵੀਂ ਜ਼ਿੰਮੇਵਾਰੀ ਵੀ ਮਿਲੇਗੀ। ਤੁਸੀਂ ਜੋ ਵੀ ਕੰਮ ਕਰ ਰਹੇ ਹੋ ਉਸ ਦੇ ਵਿੱਚ ਸਫਲਤਾ ਪ੍ਰਾਪਤ ਹੋਵੇਗੀ। ਦੋਸਤੋ, ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਖਰਚਿਆਂ ਦੇ ਵਿੱਚ ਥੋੜਾ ਵਾਧਾ ਹੋ ਸਕਦਾ ਹੈ। ਤੁਹਾਨੂੰ ਅਚਾਨਕ ਤੋਂ ਹੀ ਕਿਤੋਂ ਧਨ ਲਾਭ ਪ੍ਰਾਪਤ ਹੋ ਸਕਦਾ ਹੈ, ਜੋ ਕਿ ਤੁਹਾਡੀ ਆਰਥਿਕ ਸਥਿਤੀ ਨੂੰ ਮਜ਼ਬੂਤ ਕਰੇਗਾ। ਤੁਸੀਂ ਜੀਵਨ ਦੇ ਵਿੱਚ ਸਫਲਤਾ ਦੇ ਨਵੇਂ-ਨਵੇਂ ਸਰੋਤ ਪ੍ਰਾਪਤ ਕਰੋਗੇ। ਕੰਨਿਆ ਰਾਸ਼ੀ ਵਾਲੇ ਜਾਤਕਾਂ ਦੀ ਪ੍ਰਸ਼ੰਸਾ ਵੀ ਹੋਵੇਗੀ ਅਤੇ ਵਾਦ ਵਿਵਾਦ ਖਤਮ ਹੋਣਗੇ। ਤੁਹਾਡੇ ਲਈ ਇਹ ਮਹੱਤਵਪੂਰਨ ਗ੍ਰਹਿਣ ਰਹਿਣ ਵਾਲਾ ਹੈ। ਅਸ਼ੁਭ ਪ੍ਰਭਾਵ ਤੋਂ ਬਚਣ ਦੇ ਲਈ ਤੁਹਾਨੂੰ ਓਮ ਨਮः ਸ਼ਿਵਾਏ ਮੰਤਰਾਂ ਦਾ ਜਾਪ ਕਰਨਾ ਚਾਹੀਦਾ ਹੈ। ਇਹ ਸਮਾਂ ਤੁਹਾਡੇ ਲਈ ਨਵੇਂ ਅਵਸਰ ਪ੍ਰਾਪਤ ਪ੍ਰਦਾਨ ਕਰੇਗਾ। ਤੁਹਾਨੂੰ ਸਿਹਤ ਨੂੰ ਲੈ ਕੇ ਥੋੜਾ ਚਿੰਤਤ ਰਹਿਣਾ ਪੈ ਸਕਦਾ ਹੈ। ਤੁਹਾਨੂੰ ਕੋਈ ਸਮੱਸਿਆਵਾਂ ਪਰੇਸ਼ਾਨ ਕਰ ਸਕਦੀਆਂ ਹਨ, ਉਹਨਾਂ ਤੋਂ ਤੁਸੀਂ ਬਾਹਰ ਵੀ ਨਿਕਲ ਸਕਦੇ ਹੋ। ਤੁਹਾਨੂੰ ਆਪਣੇ ਪਿਤਾ ਦਾ ਆਸ਼ੀਰਵਾਦ ਪ੍ਰਾਪਤ ਕਰਨਾ ਹੋਵੇਗਾ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਤੁਹਾਨੂੰ ਬੇਹੱਦ ਸਾਵਧਾਨ ਰਹਿਣ ਦੀ ਜ਼ਰੂਰਤ ਹੈ। ਧਨ ਸੰਬੰਧੀ ਚੀਜ਼ਾਂ ਦਾ ਲਾਭ ਹੋਣ ਵਾਲਾ ਹੈ।
ਤੁਹਾਨੂੰ ਧਨ ਲਾਭ ਹੋਵੇਗਾ, ਤੁਹਾਨੂੰ ਆਮਦਨ ਦੇ ਵਿੱਚ ਡਬਲ ਮੁਨਾਫਾ ਹੋਵੇਗਾ। ਜ਼ਰੂਰ ਕਿਸੇ ਦੇ ਨਾਲ ਮਨਮੁਟਾਵ ਵੀ ਚੱਲ ਰਿਹਾ ਹੈ ਤਾਂ ਤੁਹਾਡਾ ਰਿਸ਼ਤਾ ਟੁੱਟ ਸਕਦਾ ਹੈ। ਪਰਿਵਾਰ ਦੇ ਲੋਕਾਂ ਦਾ ਵੀ ਧਿਆਨ ਤੁਹਾਡੇ ਉੱਤੇ ਹੀ ਹੋ ਸਕਦਾ ਹੈ। suraj grhian ਦੇ ਕਾਰਨ ਤੁਹਾਡੀ ਸਥਿਤੀ ਤੇ ਵੀ ਪ੍ਰਭਾਵ ਪੈ ਸਕਦਾ ਹੈ। ਅਗਲੀ ਰਾਸ਼ੀ ਹੈ ਜੀ ਧਨ ਰਾਸ਼ੀ। ਧਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ suraj grhian ਦਾ ਪ੍ਰਭਾਵ ਤੁਹਾਡੇ ਤੇ ਰਹੇਗਾ। ਤੁਸੀਂ ਕਿਸੇ ਗੱਲ ਨੂੰ ਲੈ ਕੇ ਚਿੰਤਾ ਵਿੱਚ ਰਹਿ ਸਕਦੇ ਹੋ, ਪਰ ਸੰਤਾਨ ਦੀ ਤਰੱਕੀ ਦੇ ਨਾਲ ਤੁਹਾਡਾ ਮਨ ਮੁਟਾਵ ਖਤਮ ਹੋਵੇਗਾ। ਵਾਦ ਵਿਵਾਦ ਤੁਹਾਡੇ ਲੋਕਾਂ ਦੇ ਨਾਲ ਹੋਵੇਗਾ। ਇਹ ਗ੍ਰਹਿ ਧਨ ਨਾਲ ਸੰਬੰਧਿਤ ਕਈ ਚੀਜ਼ਾਂ ਦੇ ਵਿੱਚ ਮੁਨਾਫਾ ਦੇਵੇਗਾ। ਤੁਹਾਨੂੰ ਕਿਤੋਂ ਧਨ ਵੀ ਮਿਲ ਸਕਦਾ ਹੈ। ਤੁਸੀਂ ਕਰੋੜਪਤੀ ਬਣ ਸਕਦੇ ਹੋ। ਤੁਸੀਂ ਆਪਣੀਆਂ ਸੁੱਖ ਸੁਵਿਧਾਵਾਂ ਦੇ ਨਾਲ ਧਨ ਅਵਸਰਾਂ ਦੇ ਵਿੱਚ, ਧਨ ਦੌਲਤ ਦੇ ਵਿੱਚ ਵ੍ਰਿਧੀ ਕਰਦੇ ਨਜ਼ਰ ਆ ਰਹੇ ਹੋ। ਸਮਾਜ ਦੇ ਵਿੱਚ ਮਾਨ ਸਨਮਾਨ ਵਧੇਗਾ। ਇਹ ਗ੍ਰਹਿਣ ਤੁਹਾਡੇ ਲਈ ਬਹੁਤ ਹੀ ਮਹੱਤਵਪੂਰਨ ਰਹੇਗਾ। ਅਗਲੀ ਰਾਸ਼ੀ ਹੈ ਜੀ ਮੀਨ ਰਾਸ਼ੀ। ਇਸ ਗ੍ਰਹਿਣ ਤੋਂ ਬਾਅਦ ਤੁਹਾਡਾ ਪ੍ਰਬਲ ਯੋਗ ਹੋਵੇਗਾ। ਨੌ ਗ੍ਰਹਿ ਸਾਥ ਦੇਣਗੇ। ਤੁਹਾਡੀ ਮਨਚਾਹੀ ਨੌਕਰੀ ਤੁਹਾਨੂੰ ਮਿਲ ਜਾਵੇਗੀ। ਤੁਹਾਡੇ ਜੀਵਨ 'ਚ ਐਸਾ ਬਦਲਾਵ ਹੋਣ ਵਾਲਾ ਹੈ ਜਿਸ ਦੀ ਵਜ੍ਹਾ ਦੇ ਨਾਲ ਤੁਹਾਨੂੰ ਕਿਸੇ ਵੀ ਅਧਿਕਾਰ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਅਗਲੀ ਰਾਸ਼ੀ ਹੈ ਜੀ ਮਕਰ ਰਾਸ਼ੀ। ਤੁਹਾਨੂੰ ਇਸ ਗ੍ਰਹਿਣ ਤੇ ਬਹੁਤ ਸਾਰੀਆਂ ਸਾਵਧਾਨੀਆਂ ਵਰਤਣ ਦੀ ਜ਼ਰੂਰਤ ਹੈ। ਤੁਹਾਨੂੰ ਦੁਰਘਟਨਾਵਾਂ ਤੋਂ ਬਚਣਾ ਹੈ। ਲੈਣ ਦੇਣ ਦੇ ਮਾਮਲਿਆਂ ਦੇ ਵਿੱਚ ਧਿਆਨ ਰੱਖਣਾ ਹੈ। ਉਧਾਰ ਬਿਲਕੁਲ ਨਹੀਂ ਦੇਣਾ, ਪਰ ਤੁਹਾਡੇ ਆਏ 'ਚ ਧਨ ਦੀ ਵ੍ਰਿਧੀ ਹੋਣ ਦੇ ਯੋਗ ਹਨ। ਤੁਸੀਂ ਬਿਨਾਂ ਕਹੇ ਧਨ ਕਮਾ ਸਕਦੇ ਹੋ। ਲੋਕਾਂ 'ਚ ਲੋਕਪ੍ਰਿਯਤਾ ਵਧੇਗੀ। ਵਿਆਹਿਕ ਜੀਵਨ ਖੁਸ਼ੀ ਵਿੱਚ ਰਹਿਣ ਵਾਲਾ ਹੈ। ਕੁਝ ਚੀਜ਼ਾਂ ਤੁਹਾਡੇ ਲਈ ਬਿਹਤਰ ਹਨ ਤੇ ਕੁਝ ਬਿਹਤਰ ਨਹੀਂ ਹਨ। ਪੂਰੇ ਗ੍ਰਹਿ 'ਚ ਜਿੰਨਾ ਵੀ ਹੋ ਸਕੇ ਓਨਾ ਹੀ ਸੂਰਜ ਦੇ ਨਾਲ ਸੰਬੰਧਿਤ ਮੰਤਰਾਂ ਦਾ ਜਾਪ ਕਰੋ, ਹੋਰ ਕੁਝ ਨਹੀਂ ਕਰਨਾ। ਕੁੱਲ ਮਿਲਾ ਕੇ ਇਹ ਛੇ ਰਾਸ਼ੀਆਂ ਹਨ ਕਰੋੜਪਤੀ ਜੋ ਬਣਨ ਜਾ ਰਹੀਆਂ ਹਨ। suraj grhian ਦਾ ਜੋਤਿਸ਼ ਸ਼ਾਸਤਰ 'ਚ ਵਿਸ਼ੇਸ਼ ਮਹੱਤਵ ਦੱਸਿਆ ਗਿਆ ਹੈ। suraj grhian ਦੇ ਮੁਤਾਬਕ ਰਾਸ਼ੀਆਂ ਦੇ ਅਨੁਸਾਰ ਕਿਹੜੇ-ਕਿਹੜੇ ਉਪਾਅ ਕਰਨੇ ਚਾਹੀਦੇ ਹਨ। ਮੇਘ ਰਾਸ਼ੀ ਸੁਆਮੀ ਗ੍ਰਹਿਾਂ ਦੇ ਸੈਨਾਪਤੀ ਮੰਗਲ ਗ੍ਰਹਿ ਹਨ। ਇਸ ਲਈ ਗ੍ਰਹਿ ਸਮੇਂ ਹਨੂਮਾਨ ਚਾਲੀਸਾ ਦਾ ਪਾਠ ਕਰੋ ਤੇ ਤੁਲਸੀ ਦੀ ਮਾਲਾ ਦੇ ਨਾਲ ਓਮ ਹਰੀ ਸ਼੍ਰੀ ਲਕਸ਼ਮੀ ਵਾਸੁਦੇਵੇ ਦਾ ਜਾਪ ਕਰੋ। ਵ੍ਰਿਸ਼ਚਿਕ ਰਾਸ਼ੀ ਦੇ ਸੁਆਮੀ ਸ਼ੁੱਕਰ ਦੇਵ ਹਨ ਤੇ ਗ੍ਰਹਿਣ ਦੇ ਸਮੇਂ ਚਿੱਟੇ ਕੱਪੜੇ ਪਾ ਕੇ ਸੂਤਕ ਦਾ ਪਾਠ ਕਰੋ। ਗ੍ਰਹਿਣ ਸਮੇਂ ਚਿੱਟੀਆਂ ਚੀਜ਼ਾਂ ਜਿਵੇਂ ਸ਼ੱਕਰ, ਦੁੱਧ, ਦਹੀਂ ਦਾ ਦਾਨ ਕਰੋ। ਮਿਥੁਨ ਰਾਸ਼ੀ ਦੇ ਸੁਆਮੀ ਹਨ ਬੁੱਧ। ਇਸ ਸਮੇਂ ਕੁਝ ਆਸਣ ਤੇ ਬੈਠ ਕੇ ਇਸ਼ਟ ਦੇਵਤਾ ਦਾ ਧਿਆਨ ਕਰੋ ਤੇ ਵਿਸ਼ਨੂੰ ਨਾਮ ਦਾ ਪਾਠ ਕਰੋ। ਕਰਕ ਰਾਸ਼ੀ ਦੇ ਸੁਆਮੀ ਚੰਦਰਮਾ ਹਨ ਤੇ ਰਾਮ ਰਕਸ਼ਾ ਸੂਤਰ ਦਾ ਪਾਠ ਕਰੋ। suraj grhian ਦੇ ਸਮੇਂ ਸੋਰੋਸ ਦਾ ਪਾਠ ਕਰੋ ਤੇ ਓਮ ਕਲੀਨ ਬ੍ਰਾਹਮਣ ਜਗ ਦੇਵੇ ਨਵੇਂ ਮੰਤਰ ਦਾ ਜਾਪ ਕਰੋ। ਕੰਨਿਆ ਰਾਸ਼ੀ ਦੇ ਸੁਆਮੀ ਬੁੱਧ ਗ੍ਰਹਿ ਹਨ ਤੇ ਸਮੇਂ ਕੁਝ ਆਸਣ ਤੇ ਬੈਠ ਕੇ ਤੁਲਸੀ ਮਾਲਾ ਦੇ ਨਾਲ ਹਿਰਦੇ ਸਰੋਤ ਦਾ ਪਾਠ ਕਰੋ। ਤੁਲਾ ਰਾਸ਼ੀ ਦੇ ਸੁਆਮੀ ਸ਼ੁੱਕਰ ਗ੍ਰਹਿ ਹਨ ਤੇ ਗ੍ਰਹਿਣ ਦੇ ਸਮੇਂ ਨਿਰੰਜਨਾ ਰਾਮ ਰਾਏ ਨਵੇਂ ਮੰਤਰ ਦਾ ਜਾਪ ਕਰੋ। ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।